ਰਾਜਾ ਵੜਿੰਗ ਨੇ ਕਿਹਾ ਕਿ ਰਾਜੇ ਰਾਣੀਆਂ ਦਾ ਟਾਈਮ ਗਿਆ, ਹੁਣ ਫਕੀਰ ਤੇ ਗਰੀਬ ਲੋਕਾਂ ਦਾ ਟਾਈਮ ਹੈ ਅਤੇ ਵੱਡੀ ਗਿਣਤੀ ਨਾਲ ਜਿੱਤ ਹਾਸਿਲ ਕਰਨਗੇ ਡਾਕਟਰ ਧਰਮਵੀਰ ਗਾਂਧੀ। ਉੱਥੇ ਹੀ ਡਾਕਟਰ ਧਰਮਵੀਰ ਗਾਂਧੀ ਨੇ ਕਿਹਾ ਕਿ ਲੋਕਾਂ 'ਚ ਕਾਫੀ ਉਤਸ਼ਾਹ ਹੈ ਅਤੇ ਵੱਡੀ ਗਿਣਤੀ ਨਾਲ ਜਿੱਤ ਹਾਸਿਲ ਕਰਾਂਗੇ। ਫਾਈਲ ਨੋਮੀਨੇਸ਼ਨ ਫਾਰਮ ਭਰਨ ਆਏ ਹਾਂ।
ਉਤਸ਼ਾਹ ਲੋਕਾਂ ਦਾ ਦੇਖ ਸਕਦੇ ਹੋ, ਸਾਰੇ ਜ਼ਿਲ੍ਹੇ ਦੀ ਨੁਮਾਇੰਦਗੀ ਦੇਖ ਸਕਦੇ ਹੋ। ਨੌ ਦੇ ਨੌ ਸਾਡੇ ਸਾਬਕਾ ਐਮਐਲਏ, ਸਾਡੇ ਸਾਰੇ ਅਹੁਦੇਦਾਰ ਸਾਹਿਬਾਨ ਔਰ ਸਭ ਤੋਂ ਵੱਡੀ ਗੱਲ ਹੈ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੁਹਾਡੇ ਸਾਹਮਣੇ ਨੇ, ਜਨਤਾ ਦਾ ਸਮੂਹ ਤੁਹਾਡੇ ਸਾਹਮਣੇ ਹੈਗਾ, ਜੋਸ਼ੋ ਖਰੋਸ਼ ਨਾਲ ਲੱਗ ਰਹੇ ਨਾਅਰੇ ਤੁਹਾਡੇ ਸਾਹਮਣੇ ਹੈਗੇ ਆ। ਇਹ ਸਾਰਾ ਕੁਝ ਇਹੀ ਦਰਸਾਉਂਦਾ ਕਿ ਲੋਕੀ ਕਾਂਗਰਸ ਨੂੰ ਵੋਟ ਪਾ ਕੇ ਨਾ ਸਿਰਫ ਹਿੰਦੁਸਤਾਨ ਬਲਕਿ ਪੰਜਾਬ ਵਿੱਚ ਹੀ ਵਾਪਸ ਲਿਆਉਣ ਲਈ ਕਾਹਲੇ ਹੈਗੇ ਨੇ।
ਮਹਾਰਾਣੀ ਸਾਹਿਬਾ ਗਈ, ਕੰਮ ਖਤਮ ਹੈ। ਮੈਂ ਕਿਹਾ ਹੁਣ ਮਹਾਰਾਣੀ ਤੇ ਮਹਾਰਾਜਿਆਂ ਦਾ ਜ਼ਮਾਨਾ ਚਲਾ ਗਿਆ ਹੈ, ਹੁਣ ਫਕੀਰਾਂ ਦਾ ਜ਼ਮਾਨਾ ਹੈ ਔਰ ਡਾਕਟਰ ਗਾਂਧੀ ਫਕੀਰ ਹੈ। ਪੰਜਾਬ ਦੇ ਲੋਕਾਂ ਨੇ ਔਰ ਪਟਿਆਲੇ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਆਮ ਲੋਕਾਂ ਨੂੰ ਜਿਤਾਉਣਾ ਹੈ ਔਰ ਮਹਾਰਾਜਿਆਂ ਨੂੰ ਜਿਨ੍ਹਾਂ ਨੇ ਇਸ ਪੰਜਾਬ ਦੇ ਇਹ ਹਾਲਾਤ ਬਣਾਏ ਆ, ਉਹਨਾਂ ਨੂੰ ਚੱਲਦਾ ਔਰ ਤੁਸੀਂ ਦੇਖੋਗੇ ਡਾਕਟਰ ਗਾਂਧੀ ਵੱਡੇ ਫਰਕ ਦੇ ਨਾਲ ਚੁਣਾਵ ਜਿੱਤਣਗੇ।
ਉਹ ਥੱਲੇ ਕਰ। ਉਹ ਆਈਡੀ ਹੱਥ ਥੱਲੇ ਕਰ, ਹੱਥ ਉਹ ਹੱਥ